ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਅੱਜ ਸਾਡਾ ਹੋ ਗਿਆ ਹੈ 89ਵਾ ਦਿਨ ਤੇ ਲਗਭਗ ਅਸੀਂ 100 ਦੇ ਕਰੀਬ ਪਹੁੰਚ ਚੱਲੇ ਆਂ ਜੀ। ਤੇ ਅੱਜ ਆ ਗਏ ਆ ਕੋਚ ਸਾਹਿਬ ਤੇ ਪਿੱਛੇ ਅੱਜ ਤਿਆਰੀ ਹੋ ਰਹੀ ਹੈ ਪੁਸ਼ਅਪਸ, ਜਿਨ੍ਹਾਂ ਨੂੰ ਡੰਡ ਕਹਿੰਦੇ ਨੇ, ਤੇ ਅੱਜ ਡੰਡ ਲੱਗਣਗੇ। ਅੱਜ ਪਤਾ ਲੱਗੂਗਾ ਅੱਜ ਕਿੱਦਾਂ ਫੇਰ ਪੈਣਗੇ ਪਟਾਕੇ, ਅੱਜ ਪਤਾ ਲੱਗੂ ਛਾਤੀਆਂ 'ਚ ਜ਼ੋਰ। ਕੋਚ ਸਾਹਿਬ ਨੇ ਪੂਰੀਆਂ ਤਸੱਲੀਆਂ ਕਰਾਉਣੀਆਂ ਅੱਜ। ਬਾਕੀ ਦਿਖਾਉਣੇ ਤੁਹਾਨੂੰ ਅੱਗੇ ਕਿੱਦਾਂ ਅੱਜ ਤਸੱਲੀਆਂ ਹੋਣਗੀਆਂ ਜੀ। ਭਾਜੀ, ਗੁੱਡ ਮਾਰਨਿੰਗ ਜੀ।
Good morning.
ਕੀ ਹਾਲ ਚਾਲ ਆ ਜੀ?
ਹਾਂਜੀ, ਠੀਕ ਹੈ ਜੀ।
ਉਹ ਬੰਦਾ ਜਿਹੜਾ ਚਾਹ ਲੈ ਕੇ ਆਉਂਦਾ ਨਾ, ਕਹਿੰਦਾ ਆਪਾਂ ਪੈਸੇ ਲਿਆ ਕਰਨੇ ਆ, ਚਾਹ ਪੱਤੀ ਬਹੁਤ ਮਹਿੰਗੀ ਹੋ ਗਈ ਹੈ। ਕਿਹਾ ਇਹਨੇ?
ਰੱਖ ਦੇ ਇੱਥੇ।
ਕਿਹਾ ਕਿ ਨਹੀਂ?
ਉੱਥੇ ਰੱਖ ਦੇ।
ਕਹਿੰਦਾ ਖੰਡ ਵੀ ਮਹਿੰਗੇ ਭਾਅ ਦੀ ਆ।
ਮੈਂ ਇੱਕ ਮਿੰਟ।
ਹੈਂ?
ਹੈ ਓਏ।
ਝੂਠ ਨਹੀਂ ਬੋਲਦਾ ਗਾ। ਘੋਟੀ ਕਿੱਥੇ? ਘੋਟੀ ਕਹਿੰਦਾ ਹੀ ਹੈ ਨਾ, ਕਹਿੰਦਾ ਪੱਤੀ ਬਹੁਤ ਮਹਿੰਗੀ ਹੋ ਗਈ ਆ।
ਹਾਂ, ਕਹਿੰਦਾ ਸੀ।
ਹਾਂ, ਕਹਿੰਦਾ ਚਾਹ ਹਨਾ ਜ਼ਿਆਦੀ ਲਿਆਉਣੀ ਪੈਂਦੀ ਆ ਤੇ ਹੁਣ ਪੈਸੇ ਲਿਆ ਕਰਨੇ।
ਨਹੀਂ, ਮੈਂ ਨਹੀਂ ਕਰਦਾ।
ਕਿਉਂ ਨਹੀਂ ਕਰਦਾ? ਇਹਨੂੰ ਵਿਚਾਰੇ ਨੂੰ ਸਾਈਕਲ ਹੀ ਨਹੀਂ ਲੈ ਕੇ ਦਿੱਤੀ, ਉਹਨੂੰ ਸਾਈਕਲ ਹੀ ਲੈ ਦਿੱਤੀ ਲੈ। ਸਹੀ ਗੱਲ ਆ। ਉਹ ਗੱਲ ਦੱਸ ਇੱਧਰ, ਤੂੰ ਏਦਾਂ ਕਹਿਣਾ ਭਾਜੀ ਨੂੰ। ਕਿਉਂ ਨਹੀਂ ਕਿਹਾ ਤੂੰ? ਗੱਡੀ ਦੀ ਟਰਾਈ ਤੇ ਲੈ ਕੇ ਆਵਾਂ ਪਹਿਲਾਂ ਮੈਂ।
ਲੈ, ਅੱਜ ਨਹੀਂ ਚਲਾਉਣੀ।
ਹੈਂ?
ਅੱਜ ਨਹੀਂ ਚਲਾਉਣੀ।
ਲਓ ਜੀ, ਸੈੱਟ ਹੋ ਗਿਆ ਪਹਿਲਾ ਸ਼ੁਰੂ ਜੀ। ਇਹ ਦੇਖ ਸਕਦੇ ਹੋ ਤੁਸੀਂ, ਚੋਬਰ ਲੱਗੇ ਹੋਏ ਆ ਡੰਡ ਮਾਰਨ ਤੇ ਦੇਖ ਸਕਦੇ ਆ ਦੂਰੋਂ ਦੂਰ ਚੱਲਣਾ। ਪਹਿਲਾ ਸੈੱਟ ਲੱਗਦਾ ਸਾਡਾ 35 ਵਾਲਾ, ਯਾਨੀ ਕਿ 35 ਵਾਲਾ ਲੱਗ ਕੇ ਇੱਕ ਉਹ ਵਨ ਕੋਣ, ਦੋ ਕੋਣ, ਇੱਥੇ 35, ਇੱਥੇ ਵੀ 35 ਤੇ ਇੱਥੇ 35। ਘੱਟੋ ਘੱਟ ਨਹੀਂ 70 ਤੇ 140 ਡੰਡ ਵਾ ਪਹਿਲਾਂ ਜੀ। ਸਹੀ ਹੈ ਜੀ, ਦੇਖ ਸਕਦੇ ਆ ਤੁਸੀਂ ਕੋਚ ਸਾਹਿਬ ਲੱਗੇ ਹੋਏ ਆ। ਸਹੀ ਹੈ ਜੀ। ਤੇ ਮੁੰਡਿਆਂ ਨੇ ਮਾਰ ਲਿਆ ਡੰਡ ਮਿੰਟੋ ਮਿੰਟੀ ਤੇ। ਲਓ ਜੀ, ਅਗਲੀ ਕੂਣ ਤੇ ਆ ਗਏ ਆ ਚੋਬਰ, ਦੇਖ ਸਕਦੇ ਤੁਸੀਂ। ਸਹੀ ਹੈ ਜੀ, ਅਗਲੀ ਕੂਣ ਤੇ ਚੱਲਣਗੇ ਅਗਲੇ ਡੰਡ। ਦੇਖੋ ਜੀ, ਕਿਉਂ ਵੀ ਸਹੀ ਹੈ ਜੀ। ਲਓ ਜੀ, ਚੱਲ ਵੀ ਚੱਲ ਵੀ ਇੰਦਰ ਮੋਹਨ ਸਿਆਂ, ਚੱਲ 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 ਚੱਲ, ਖਿੱਚਦੇ ਕੰਮ ਨੂੰ, ਖਿੱਚਦੇ ਖਿੱਚਦੇ, ਸ਼ਾਬਾਸ਼ ਸ਼ਾਬਾਸ਼, Very good, very good, very good, very good. ਚਲੋ ਚਲੋ ਚਲੋ। ਗੱਲ ਕੋਈ ਨਹੀਂ ਭਾਜੀ, ਗੱਲ ਉਹੀ ਜਿਹੜੀ ਕੱਲ੍ਹ ਸੀ। ਚਲੋ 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 ਚਲੋ, ਸ਼ਾਬਾਸ਼ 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 ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਆ ਦੂਜੀ ਸੈਨਾ ਵੀ ਤਿਆਰ ਆ ਸਾਡੀ ਡੰਡਾਂ ਨੂੰ। ਤਿਆਰ ਆ ਸਹਿਜ? ਭਾਜੀ ਆਵਾਜ਼ ਨਹੀਂ ਕੱਢਦਾ ਅੱਜ ਇਹ। ਉਹ ਤਿਆਰ ਆ ਕਿ ਨਹੀਂ? ਫੁੱਲ? ਆਹ ਵੇ ਦੇਖੋ ਜੀ, ਨਿੱਕੇ ਨਿੱਕੇ ਨਿਆਣੇ ਲੈ ਕਿਉਂ ਵੀ। ਉਹ ਵੇਖੋ ਜੀ, ਉੱਧਰ ਵੀ ਚੱਲਦਾ ਫੁੱਲ ਕੰਮ। ਉੱਧਰ ਬੁਗਲਾ ਗੈਂਗ ਆ, ਬੁਗਲੇ ਦੀ ਟੀਮ ਆ, ਤੇ ਇੱਧਰ ਸਹਿਜ ਦੀ ਟੀਮ ਆ। ਉਹ ਵੇ ਸਹਿਜ ਦੇਖੋ, ਲਾ ਲਾ ਡੰਡ ਹੋਰ ਥੱਲੇ ਆ, ਭਾਰ ਲੈ ਕੇ ਜਾਇਆ ਕਰ ਥੱਲੇ।
ਸ਼ਾਬਾਸ਼, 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 ਸ਼ਾਬਾਸ਼। ਚੱਲ ਜੋਤੇ, ਚੱਲ, ਚੱਲ। Very good, very good. ਆ ਸਹਿਜ ਚਾਰ ਡੰਡ ਲਾ ਕੇ ਉੱਠ ਗیا ਈ। ਚਾਰ ਡੰਡ ਮਾਰੇ ਆ। ਕਿੰਨੇ? 20 ਕਦੋਂ ਮਾਰੇ ਆ?
30 ਮਾਰੇ ਆ।
ਕਦੋਂ 20 ਮਾਰੇ ਆ? ਚਾਰ ਡੰਡ ਮਾਰੇ ਆ। ਐਵੇਂ ਐਵੇਂ ਗਿਣੀ ਜਾਂਦਾ ਵਾ ਗਲਤ ਮਲਤ ਜੇ। ਹਾਂ, ਨਹੀਂ ਮੈਂ ਗਿਣੇ ਆ, ਤੂੰ ਚਾਰ ਡੰਡ ਮਾਰੇ ਆ। ਹਾਂ, ਗਿਣਤੀ ਆਉਂਦੀ ਨਹੀਂ ਗੀ, ਮੈਚ ਚੋਂ ਫੇਲ ਹੋ ਜਾਂਦਾ ਵਾ। ਹਾਂ, ਚੱਲ ਲਾ ਡੰਡ, ਹਾਂ, ਵਾਰੀ ਆ ਗਈ ਆ। ਚੱਲ ਚੱਲ, ਮੈਂ ਵੀ ਅਗਲਾ ਸੈੱਟ ਲਾਉਣਾ ਵਾ ਫੇਰ। ਆਹੋ, ਹਾਂ, ਹੱਸੀ ਜਾਂਦਾ ਵਾ, ਸਾਈਕਲ ਏਦਾਂ ਲਿਆ ਵਾ ਜਿੱਦਾਂ ਬਹੁਤ ਮਰੀਲੇ ਨੂੰ ਜਾਣਾ ਹੁੰਦਾ ਇਹਨੇ। ਮੰਡੀ 'ਚ ਵਧੀਆ ਗੱਲ ਆ ਕਿ ਮੈਂ ਢਿੱਡ ਘਟਾਉਣਾ ਵਾ ਸਾਈਕਲ ਤੇ।
ਇਹਨਾਂ ਨੇ ਲੂਤੀ ਲਾਉਣੀ।
ਸਹੀ ਗੱਲ ਐ, ਐਵੇਂ ਲੂਤੀ ਐਵੇਂ ਸੜਦੇ ਆ ਨਾ ਤੇਤੋਂ। ਹਾਂ, ਚੱਲ ਡੰਡ ਆ ਗਿਆ, ਵਾਰੀ ਆ ਗਈ, ਲਾ ਸੈੱਟ। ਆਹੋ, ਇੱਕ ਤੂੰ ਕਿ ਮੈਂ ਹੁਣ ਜੇ ਸਾਈਕਲ ਤੇ ਜਾਣਾ ਤੁਹਾਨੂੰ ਤਾਂ ਵੀ ਔਖਾ ਨਾ ਸਹਿਜ। ਚੱਲ ਵਧੀਆ ਵਧੀਆ, ਗੇੜੇ ਕੱਢਿਆ ਕਰ ਜਿੰਨੇ ਕੱਢ ਹੁੰਦੇ ਆ ਸਾਈਕਲ ਤੇ, ਸਹੀ ਆ। Very good, very good. ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਬਾਬਾ ਜੋਤੇ, ਸ਼ਾਬਾਸ਼, ਸ਼ਾਬਾਸ਼। ਜੋਤਾ ਮਾਰਦਾ ਡੰਡ ਸਾਰਿਆਂ ਨੂੰ ਸਹੀ ਤੁਹਾਡੇ 'ਚ। Very good, very good, ਸ਼ਾਬਾਸ਼, ਸ਼ਾਬਾਸ਼। ਓ ਵੇ, ਆ ਜਾਣੀ, ਆ ਜਾਣੀ ਬਾਹਾਂ 'ਚ ਜਾਨ। ਓਏ ਸਾਡੇ ਵਾਲੇ ਝੋਟਿਆਂ ਲਾ ਲਏ ਸੈੱਟ, ਪਹਿਲਾਂ ਲੱਗੇ ਹੋਏ ਸੀ। ਸਹੀ ਹੈ ਜੀ।
ਦੇਖੋ ਜੀ।
ਮਿਹਨਤ ਲੱਗਣ ਡਈ ਭਾਈ, ਵੇਖੋ, ਉਹ ਪਿੱਛੇ ਨਿਆਣੇ ਲੱਗੇ ਹੋਏ।
ਆਹ ਦੇਖੋ ਜੀ, ਕੋਚ ਸਾਹਿਬ ਖੜ੍ਹੇ ਨੇ।
ਡੰਡ ਲਾ ਲਾ ਕੇ।
ਆਹ ਦੇਖੋ ਜੀ, ਮਿਹਨਤ ਲਾਉਂਦੇ ਪਏ ਨੇ।
ਆਹ ਦੇਖੋ ਜੀ, ਜੱਬੋਵਾਲ ਵਾਲੇ ਅੰਬੂ ਦਾ ਸੈੱਟ ਆ ਗਿਆ। ਅੰਬੂ ਭਾਈ। ਇਹ ਆਪਣੇ
ਆ ਵੀ।
ਕਈਆਂ ਨੂੰ ਹੱਥ ਤੇ ਇੱਥੇ ਖੋਲ ਕੇ ਐਨ ਪੂਰੀਆਂ ਬਾਹਾਂ ਤੇ ਮਾਰਦੇ।
ਜ਼ੂਮ
ਇੱਥੇ ਆਏ ਸੀ ਆਪਣੇ ਕੋਲ ਹੈਗੇ ਸੀ ਦੋ ਤਿੰਨ, ਉਹ ਏਦਾਂ ਈ ਮਾਰਦੇ।
ਜ਼ੂਮ ਕਰ ਨਹੀਂ ਹੁੰਦੇ। ਹਾਂ ਜੋਤੇ। ਕੱਟ ਕੇ ਕਰ।
ਰੁਕ ਜਾ।
ਆਹ ਦੇਖੋ ਜੀ, ਮੁੰਡੇ ਤਿਆਰ ਨੇ ਮਿਹਨਤ ਲਾਉਣ ਨੂੰ। ਮੇਰੇ ਮਿੱਤਰ, ਲੱਗਣ ਲੱਗਾ ਸੈੱਟ। ਕਹਿੰਦਾ ਕਰਤਾ ਅਮਨ ਹੁਣੀਆਂ ਨੇ ਸ਼ੁਰੂ ਸੈੱਟ ਮੇਰੇ ਮਿੱਤਰੋ, ਤੇ ਲੱਗ ਰਿਹਾ ਸੈੱਟ। ਤੇ ਸਾਰਿਆਂ ਵੱਲ ਕੈਮਰਾ ਘੁਮਾ ਹੌਲੀ ਹੌਲੀ ਮੇਰੇ ਵੀਰ।
ਕਹਿੰਦੇ ਕੋਚ ਵੱਲ ਵੀ ਮਾੜੀ ਮਾੜੀ ਨਿਗਾਹ ਮਾਰ ਭਾਜੀ।
ਇੱਕ ਸੈਂਟੀ।
ਨਹੀਂ, ਇੱਕੋ ਜਿਹੀ ਕਰਤਾ ਸਾਰਾ।
ਮੇਰੇ ਮਿੱਤਰੋ, ਅਮਨ ਦਾ ਲੱਗਾ ਪਿਆ ਜ਼ੋਰ।
ਪਿੱਛੇ ਪਿੱਛੇ ਹੋ ਜਾਓ।
ਮੇਰੇ ਮਿੱਤਰੋ, ਦੂਸਰੇ ਕੁੱਪੇ ਤੇ ਮੰਜ਼ਿਲ ਵੱਲ ਨੂੰ ਪਹੁੰਚੀ ਜਾਂਦੇ। ਅਮਨ ਦਿਖਾ ਰਿਹਾ ਡੌਲੇ।
ਬਸ, ਬਸ। ਤੁਸੀਂ ਤੇ ਭੈਣ ਹੁਣ ਵੀਡੀਓ ਚੱਕਰ ਵਾਲੋ ਚੱਕਰ ਦੇ ਦੇਣੀ। ਐਦਾਂ ਵਧੀਆ ਕੰਮ ਆ, ਸਾਈਕਲ ਤੇ ਆਉਂਦਾ, ਮੋਟਰਸਾਈਕਲ ਤੇ ਖੱਪ ਖਾਨਾ ਬਹੁਤ ਕਰਦੇ ਸੀ। ਵੇਖ ਵੇਖ ਚੌੜ ਵੇਖ, ਚੌੜ ਕਾਹਦੀ ਆ ਭਾਜੀ? ਵੇਖ ਚੌੜ ਕਿੱਦਾਂ ਮਾਰੀ ਜਦੋਂ ਚੱਲਿਆ ਸੀ ਚੌੜ। ਭਾਜੀ ਵੇਖ ਲੈ ਭਾਜੀ, ਆਵੇ ਲੌਕ ਕਿੱਦਾਂ ਭਾਜੀ, ਲੌਕ ਵੇਖ ਲੈ, ਪਹਿਲੇ ਦਿਨ ਹੀ ਲੌਕ ਲਾਇਆ ਵਾ ਤੇ ਆਪਦੇ ਵੱਲੋਂ ਚੌੜ ਕੀਤੀ ਆਵੇ ਤੇ ਲੌਕ ਤੋੜ ਲਿਆ ਭਾਜੀ। ਆ ਵੇਖ ਓਏ, ਆਵੇ ਇੱਧਰ ਵੇਖ, ਆਵੇ ਆ ਵੇਖ ਲੈ। ਹੈਂ ਵੇ ਭੱਜਿਆ ਕਿੱਦਾਂ, ਨਾਲੇ ਇੰਦਰ ਮੋਹਨ ਨੂੰ ਚਾਹ ਨਹੀਂ ਪਿਆਈ ਅੱਜ। ਆਹੋ।
ਉਹ ਜਾਣ ਦੇ ਮੁੜ ਕੇ ਉਹ ਤੜਫਦੇ ਰਹਿੰਦੇ ਉਹਨਾਂ ਦੇ ਘਰ ਦੇ।
ਬਹਿ ਕੇ ਜੰਪ ਲੈ। ਟਾਈਟ ਬਹੁਤ ਹੋ ਗਈ।
ਪਿਛਲੇ ਸੈੱਟ 'ਚ ਇੱਕ ਬੰਦਾ ਸੀਗਾ ਮਿਸ, ਠੀਕ ਆ, ਇਹਨੂੰ ਵੇਖ ਲਓ ਗੌਰ ਨਾਲ, ਹੱਥ ਖੜਾ ਕਰ ਦੇ। ਬਹੁਤ 17 ਰੇਡਾਂ ਪਾਈਆਂ ਵਾ, ਹੱਥ ਖੜੇ ਕਰਨੇ ਆ। ਬਹੁਤ 17 ਪਾਈਆਂ ਵਾ। ਉਹ ਵੇਖ ਲਾ, ਕਹਿੰਦੇ ਮੱਛਰਿਆ ਪਿਆ ਵਾ ਅੱਜ, ਛੱਡਣਾ ਨੀਗਾ ਕਹਿੰਦਾ ਕੋਈ ਵੀ। ਆ ਲੈ ਫੜ। ਕਹਿੰਦੇ ਐਂ ਹੀ ਆਇਆ ਵਾ ਤੂੰ, ਐਂ ਹੀ। ਆਊਗਾ, ਆਊਗਾ।
ਫਿਰ ਬੋਲਡਰ ਕਿਹੜਾ ਪਾ ਦੇ ਦੋ।
ਆਊਗਾ, ਆਊਗਾ, ਆਊਗਾ। ਮੈਂ ਇਹਦੇ ਨਾਲ ਲਾਉਣੇ ਭਾਜੀ ਐਤਕੀ। ਲਾਈਏ?
ਚੱਲ।
ਲਾਈਏ? ਹੋ ਗਿਆ ਚੈਲੰਜ।
ਸਟਾਰਟ। ਚਲੋ ਪੁੱਤਰਾ।
ਜੈ ਬਾਬਾ।
ਚੱਲ ਚੱਲ, ਕੋਈ ਨਹੀਂ। ਨਾ ਨਾ ਉੱਠ ਨਾ, ਇੱਥੇ ਬੈਠ ਕੇ ਲੈ। ਹਾਂ, ਵੈਰੀ ਗੁੱਡ। ਪੱਟਾਂ ਦੀ ਜੰਪ ਲੈ। ਬਹਿ ਜਾ। ਇੱਥੇ ਬੈਠ, ਜੰਪ ਲੈ। ਚੱਲ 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 ਚੱਲ। ਚੱਲ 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 ਚੱਲ, ਫਿਰ ਆਈ ਆਈ। ਸ਼ਾਬਾਸ਼। ਚੱਲ ਚੱਲ ਬੁਲਟ।
ਸੈੱਟ ਅਗਲਾ ਆ ਗਿਆ ਆ।
ਤੋਰੀ ਚੱਲ, ਧੱਕ ਸਹੀ ਉਹਨੂੰ, ਉਹ ਤੈਨੂੰ ਖਿੱਚਣ ਡਿਆ। ਡੰਡ ਮਾਰੀ ਚੱਲਿਆ ਕਰੋ ਹਰ ਇੱਕ ਕੁੱਪੇ ਦੇ।
ਓਹੋ, ਢਿੱਡ ਨੂੰ ਖਿੱਚ ਪੈਣ ਲੱਗ ਪਈ। ਐਬਸ ਵੀ ਟ੍ਰੇਨ ਹੁੰਦੇ ਹੋਣੇ ਨਾ। ਹੋਰ ਕੀ। 10 ਡੰਡ ਲਾ, 10 ਡੰਡ ਲਾ। ਉਦੋਂ ਬਾਹਾਂ ਸਿੱਧੀਆਂ ਕਰ ਲਈਆਂ। ਹਾਂ, ਵੈਰੀ ਗੁੱਡ। ਲੈ ਭਾਜੀ, ਜਾਣ ਕੇ ਨਖਰੇ ਕਰਦਾ ਵਾ। ਚੱਲ।
ਚੱਲ ਚੱਲ, ਤੋਰੀ।
ਦੋ ਕੁੱਪੇ ਲਾ ਦੇ, ਵਾਧੂ ਆ ਬਸ, ਦੋ ਤਿੰਨ।
ਚਾਰ, ਤਿੰਨ ਤਾਂ ਕੁੱਪੇ ਆ ਹੋਰ।
ਤਿੰਨ ਤੇ ਕੁੱਪੇ ਭਾਜੀ ਅੱਗੇ। ਸ਼ਾਬਾਸ਼, ਸ਼ਾਬਾਸ਼। ਐਦਾਂ ਪੱਠੇ ਤਿਆਰ ਹੁੰਦੇ ਆ ਐਦਾਂ।
ਚੱਲ ਚੱਲ ਚੱਲ।
ਕਿਉਂ ਗਿੱਲੇ ਭਾ? ਐਦਾਂ ਪੱਠੇ ਤਿਆਰ ਹੁੰਦੇ ਐਦਾਂ। ਸਹੀ ਆ, ਸਹੀ ਆ। ਐਂਡਲੇ ਕੁੱਪੇ ਤੇ ਡੰਡ ਮਾਰਨੇ, ਚੱਲ। ਉਦਾਂ ਹੁਣ ਹੱਥਾਂ ਤੇ ਤੁਰਿਆ ਜਾ। ਚੱਲ ਚੱਲ। ਬੈਂਸ, ਤੇਰੀ ਵੀਡੀਓ ਪੈ ਗਈ ਆ। ਬੈਂਸ, ਤੇਰੀ ਵੀਡੀਓ ਪੈ ਗਈ ਆ। ਚੱਲ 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 ਚੱਲ।
ਉਹ ਰਹਿ ਗਿਆ ਅੱਧਾ।
ਤੇਰੇ ਦਾਲੇ ਹੀ ਅੱਜ।
ਚੱਲ ਚੱਲ।
ਬੁਲਟ ਮਾਰ ਪਟਾਕਾ।
ਚੱਲ।
ਪਵਾਇਆ ਕੱਲ੍ਹ 150 ਦਾ।
ਚੱਲ ਚੱਲ।
Very good, very good, very good, ਸ਼ਾਬਾਸ਼। ਮੈਂ ਕਹਿੰਦਾ ਭਾਜੀ ਛਾ ਗਿਆ ਪਹਿਲੇ ਦਿਨ ਹੀ ਆ ਕੇ। ਮਾਰ 10 ਡੰਡ। ਲਓ ਜੀ, ਰੋਟੇਸ਼ਨ ਸੈੱਟ ਚੱਲ ਪਏ ਆ, ਬੱਚੇ ਲਾਉਂਦੇ ਆ। ਵੈਰੀ ਗੁੱਡ ਬਿੱਲੇ, ਸ਼ਾਬਾਸ਼। ਦੇ ਸਕਦੇ ਆ, ਇਦਾਂ ਨੱਚਦੀ ਆ ਗਰਾਊਂਡ 'ਚ ਜਵਾਨੀ।
ਗੁਰੀ, ਸਿੱਧਾ ਰੱਖ
ਸਹੀ ਆ ਜੀ। ਇਹਨਾਂ ਦਾ ਧਿਆਨ ਰੱਖਣਾ ਚਾਹੀਦਾ ਬੱਚਿਆਂ ਦਾ, ਖਾਸ ਕਰਕੇ ਜਿਹੜੇ ਮਿਹਨਤ ਲਾਉਂਦੇ ਆ। ਸਹੀ ਆ ਜੀ। ਦੂਜਿਆਂ ਵੱਲ ਤਾਂ ਆਪਾਂ ਬਥੇਰਾ ਰੱਖੀਦਾ ਵਾ, ਇਹਨਾਂ ਵੱਲ ਵੀ ਥੋੜ੍ਹਾ ਧਿਆਨ ਦੇਣ ਦੀ ਲੋੜ ਆ ਜੀ। ਦੇਖ ਸਕਦੇ ਤੁਸੀਂ, ਐਦਾਂ ਲੱਗਦੀਆਂ ਸਵੇਰੇ 5:30 ਵਜੇ ਉੱਠ ਕੇ ਮਿਹਨਤਾਂ ਜੀ। ਸਹੀ ਆ ਜੀ। ਸ਼ਾਬਾਸ਼ ਇੰਦਰਮੋਹਨ, ਸ਼ਾਬਾਸ਼। ਲਓ ਜੀ, ਆਹ ਸਾਡੇ ਸਰਪੰਚ ਸਾਹਿਬ ਜਾਣੀਆਂ ਤੋਂ ਸਪੈਸ਼ਲ ਆਉਂਦਾ ਜੀ ਬੰਦਾ ਕੈਂਪ ਲਾਉਣ ਜੀ। ਵੇਖ ਲਓ ਕਿ ਜਾਣੀਆਂ ਕਿੱਥੇ ਆ ਤੇ ਬੰਦਾ ਕਿੱਥੋਂ ਆਉਂਦਾ। ਆਹ ਬੰਦਾ ਨਲ ਤੋਂ ਹੀ ਉੱਠ ਕੇ ਆ ਜਾਂਦਾ, ਵੇਖ ਲਓ ਜੀ, ਬੋਲਟ। ਤੇ ਆਹ ਮੁੰਡਾ ਆਉਂਦਾ ਜੱਬੋਵਾਲੋਂ, ਬਿੱਲਾ। ਦੇਖੋ ਜੀ ਕਿੱਥੋਂ ਕਿੱਥੋਂ ਬੰਦੇ ਆਉਂਦੇ ਆ ਕੈਂਪ 'ਚ। ਸਹੀ ਆ ਜੀ। ਆਹ ਜੀ ਮੁੰਡਾ ਆਉਂਦਾ ਸੁਲਤਾਨਪੁਰੋਂ ਜੀ, ਸਵੇਰੇ 5:30 ਵਜੇ ਆ ਜਾਂਦਾ ਮੁੰਡਾ। ਤੇ ਮੁੰਡਾ ਮੇਰੇ ਹਿਸਾਬ ਨਾਲ ਘੱਟੋ ਘੱਟ ਨਹੀਂ ਤੇ 4:30 ਕੁ ਵਜੇ ਉੱਠਦਾ ਹੋਊਗਾ। ਸਹੀ ਆ ਜੀ। ਤੇ ਬਾਕੀ ਸਾਡੇ ਪਿੰਡ ਦੇ ਹੀ ਆ ਬੰਦੇ ਸਾਰੇ, ਦੇਖ ਸਕਦੇ ਆ ਤੁਸੀਂ।
ਸਹੀ ਹੈ ਜੀ। ਆਹ ਤਾਂ ਰਹਿ ਹੀ ਗਿਆ ਮੁੰਡਾ, ਆਹ ਵੀ ਕਹਿੰਦੇ ਫਰੀਦ ਸਰਾਏ ਤੋਂ ਆਉਂਦੇ, ਕਹਿੰਦੇ ਰਮੇਸ਼ ਮਾਸਟਰ ਦੇ ਪਿੰਡੋਂ ਆਉਂਦਾ ਵਾ। ਫਿਰ ਰਮੇਸ਼ ਮਾਸਟਰ ਦੇ ਪਿੰਡੋਂ।
ਯਾਰ ਜੱਬੋਵਾਲ ਦਾ ਮੁੰਡਾ ਸਪੈਸ਼ਲ।
ਸਹੀ ਹੈ, ਸਹੀ ਹੈ ਜੀ। ਇਹ ਵੀ ਜੱਬੋਵਾਲੀ ਆ, ਸਹੀ ਆ। ਲਓ ਜੀ, ਗਰਾਊਂਡ ਗੁੱਡੀ ਜਾ ਰਹੀ ਹੈ।
ਚੱਲ, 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 ਚੱਲ। ਚੱਲ, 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 ਚੱਲ। ਸ਼ਾਬਾਸ਼। ਚਾਰ ਵਾਰ ਘੁੰਮ। ਚੱਲ, ਚੱਲ, ਛੇ ਗੇੜੇ ਸੀ। ਚੱਲ, ਚੱਲ। ਇੰਦਰਮੋਹਨ ਤੇ ਲੈ ਜਲਦੀ। ਲੈ ਆ, ਲੈ। ਲੈ, ਲੈ।
ਖਾਈਦੇ, ਖਾਈਦੇ, ਖਾਈਦੇ।
ਸ਼ਾਬਾਸ਼।
ਹਾਂਜੀ, ਲਓ ਜੀ, ਬ੍ਰਹਮੀ ਹੁਣ ਬਣ ਕੇ ਤਿਆਰ ਹੋ ਗਈ ਹੈ ਤੇ ਮਿਹਨਤ ਸਾਡੀ ਹੋ ਗਈ ਸਮਾਪਤ। ਤੇ ਬੁਲਟ, ਗਰਮੀ ਕਿੱਦਾਂ ਭਰਾ ਅੱਜ?
ਗਰਮੀ ਠੀਕ ਆ ਓਦਾਂ ਚੱਲ।
ਠੀਕ ਆ, ਕਿਉਂ ਆ? ਇੱਧਰ ਸਾਡਾ ਧੂੰਆਂ ਨਿਕਲ ਗਿਆ ਵਾ। ਕਹਿੰਦਾ ਠੀਕ ਆ ਭਾਜੀ।
ਚਲੋ, ਅੱਗੇ ਨਾਲੋਂ ਫਰਕ ਪੈ ਗਿਆ ਜੀ ਹੁਣ।
ਹਾਂ ਹਾਂ, ਠੀਕ ਆ। ਤੇ ਬੁਲਟ ਨੇ ਅੱਜ ਬਣਾਤੀ ਆ ਬ੍ਰਹਮੀ ਨਿਆਣਿਆਂ ਨੂੰ। ਸਹੀ ਆ ਜੀ, ਅੱਜ ਦੀ ਸਾਡੀ ਮਿਹਨਤ ਹੋ ਗਈ ਆ ਸਮਾਪਤ ਤੇ ਕੱਲ੍ਹ ਨੂੰ ਮਿਲਾਂਗੇ ਨਵੇਂ ਵਲੌਗ 'ਚ। ਤੇ ਜਿਹੜੇ ਸਾਡੀਆਂ ਵੀਡੀਓ ਦੇਖਦੇ ਆ, ਉਹਨਾਂ ਦਾ ਦਿਲੋਂ ਧੰਨਵਾਦ ਆ। ਤੇ ਮਿਹਨਤ ਇਦਾਂ ਹੀ ਚੱਲਦੀ ਰਹੂਗੀ। ਕਿਉਂ ਕੋਚ ਸਾਹਿਬ ਜੀ?
ਹਾਂਜੀ, ਜ਼ਰੂਰ ਜੀ।
ਸਹੀ ਆ, ਸਹੀ ਆ ਜੀ। ਕੋਚ ਸਾਹਿਬ ਦੀ ਸਾਡੇ ਨਾਲੋਂ ਵੀ ਜ਼ਿਆਦਾ ਭਗਤੀ ਆ ਜਿਹੜੇ। ਭਾਜੀ, ਕਿੰਨੇ ਕੁ ਵਜੇ ਉੱਠ ਪੈਂਦੇ ਆ?
4:30।
ਓਹੋ, 4:30, 4:30 ਤਾਈਂ ਸੁੱਤੇ ਹੀ ਹੁੰਦੇ ਆ। ਤੇ ਕੋਚ ਸਾਹਿਬ ਦੀ ਸਾਡੇ ਨਾਲੋਂ ਜ਼ਿਆਦਾ ਭਗਤੀ ਆ। ਤੇ ਕੱਲ੍ਹ ਨੂੰ ਫਿਰ ਭਾਜੀ ਮਿਲਦੇ ਆ ਆਪਾਂ ਨਵੇਂ ਵਲੌਗ 'ਚ, ਠੀਕ ਆ ਜੀ। ਕੱਲ੍ਹ ਨੂੰ ਕਰਾਉਣੇ ਆ ਆਪਾਂ ਜੈਕਾ ਇਹਨਾਂ ਦਾ।